ਪੰਜਾਬ ਦੀ ਸਮੇਂ ਦੀ ਸਰਕਾਰ ਹੈ ਉਹਨੂੰ ਜਗਾਣਾ ਹੈ ਉਹਨੂੰ ਜਾ ਕੇ ਗੱਲ ਕਰਕੇ ਭਗਵੰਦ ਮਾਨ ਜੀ ਅਜੇ ਵੀ ਜਾਗ ਜੋ ਕਿਉਂਕਿ ਅਜੇ ਹੱਲ ਨਿਬੜਿਆ ਨਹੀਂ ਕੰਮ ਚਾਰ ਦਿਨ ਹੋਰ ਬਰਸਾਤ ਦਿਖਾ ਰਿਹਾ ਅਰੇ ਇਹਨੇ ਅਲਤੀਮ ਦੇ ਸਦਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਦ ਮਾਨ ਜੀ ਕਿਸ ਚੀਜ਼ ਨੂੰ ਲੋੜ ਹੈ ਜਿੰਨੇ ਜੋਗਾ ਮੈਂ ਭੇਜਦਾ ਕਿਸੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਅੱਜ ਜਿਹਦੇ ਦਿਲ 'ਚ ਪੰਜਾਬ ਟੜਕਦਾ ਹੈ ਉਹ ਪੰਜਾਬੀਆਂ ਦੇ ਨਾਲ ਖੜਾ ਹੈ ਸੈਂਟਰ ਦੀ ਸਰਕਾਰ ਦਾ ਸਾਰਿਆਂ ਦਾ ਅੱਜ ਮੁਲਕ ਹੈ ਸਾਰਿਆਂ ਵਾਸਤੇ ਇਕਾ ਇੱਕ ਮੁਲਕ ਹੈ ਅਸੀਂ ਮੁਲਕ ਦੇ ਉਹਦੇ ਵਸਿੰਦੇ ਆ ਤੇ ਜਿੰਨਾ ਕਿਸੇ ਦੇ ਬਣਦਾ ਗੁਜਰਾਤ ਦਾ ਬਣਦਾ ਉਹਨਾਂ ਹੀ ਬੋਦੀ ਸਾਹ ਦੇ ਉੱਤੇ ਪੰਜਾਬ ਦਾ ਬਣਦਾ ਸਾਰਾ ਕੁਝ ਹੋਇਆ ਪਹਿਲਾਂ ਜਾਨ ਹੈ ਤਾਂ ਜਾਨ ਹੈ ਪਹਿਲਾਂ ਕੋਈ ਨਾ ਕੋਈ ਘਰਾਂ ਚ ਪੀਣ ਦਾ ਪਾਣੀ ਹੈ ਨਹੀਂ ਉਹ ਕੋਈ ਪ੍ਰਾਈਵੇਟ ਸੰਸਥਾਵਾਂ ਐਨਜੀਓ ਜਾਂ ਕੋਈ ਗੁਰੂ ਘਰ ਵਾਲਾ ਜਿਹੜੇ ਕਰੇ ਐਥੇ ਸੋਸ਼ਲ ਵਰਕ ਕਰੀ ਜਾਂਦੇ ਆ ਪੁੱਛਿਓ ਅੱਜ ਨਾਲਾ ਹਲਕਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ ਹਰ ਬਜੇ ਕਿ ਮੈਂ ਸਮਝਦਾ ਬਾਰਡਰ ਤੇ ਨਾਲ-ਨਾਲ ਕਠਾਨਕੋਟ ਤੋਂ ਲੈ ਕੇ ਫਾਜ਼ਲਕਾ ਤਾਈਂ ਇੱਕੋ ਹੀ ਹਾਲ ਹੈ ਠੀਕ ਹੈ ਜੀ ਬਹੁਤ ਵੱਡਾ ਨੁਕਸਾਨ ਹੋਇਆ ਮੈਂ ਅੱਜ ਇੱਥੇ ਕੋਈ ਨੁਕਤਾ ਚੀਨੀ ਕਰਨ ਨਹੀਂ ਆਇਆ ਨਾ ਹੀ ਮੈਂ ਕਿਸੇ ਤੇ ਆਂਗੂਲ ਚੱਕਣ ਆਇਆ ਉਹ ਉਹਦੇ ਸਾਰੇ ਟਾਈਮ ਹੋਣਗੇ ਰਾਜਨੀਤੀਆਂ ਕਰਨ ਦੇ ਬਿਲਕੁਲ ਠੀਕ ਹੈ ਅੱਜ ਤਾਂ ਮੈਂ ਸਮਝਦਾ ਹਾਂ ਵੀ ਕਿਸੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਅੱਜ ਜਿਹਦੇ ਦਿਲਚੇ ਪੰਜਾਬ ਤੇ ਡਕਦਾ ਹੈ ਉਹ ਪੰਜਾਬੀਆਂ ਦੇ ਨਾਲ ਖੜਾ ਹੈ ਆ ਪੰਜਾਬ ਤੇ ਇੱਕ ਕੱਲੀ ਪ੍ਰਾਕ੍ਰਿਤਿਕ ਆਪਦਾ ਨਹੀਂ ਆ ਇੱਕ ਬੜਾ ਹੀ ਗੰਭੀਰ ਮਸਲਾ ਹੈ ਜਿਹਨੂੰ ਕਹਿੰਦੇ ਐਕਸਟ੍ਰੀਮ ਵੈਦਰ ਕੰਡੀਸ਼ਨ ਬਹੁਤ ਘੱਟ ਹੁੰਦੀਆਂ ਜਿਹੜੀਆਂ ਐਤ ਕੀ ਦੇਖ ਲਓ ਉਤਰਾਖੰਡ ਐ ਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰ ਰਿਹਾ ਸਾਰਿਆਂ ਦੇ ਸਾਹਮਣੇ ਹੈ ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਸੀ ਉਹਦੇ ਤੇ ਨੁਕਤੇ ਚਿੰਨੀ ਕਰਾਂਗੇ ਪਰ ਅੱਜ ਤਾਂ ਮੈਂ ਸਾਰੇ ਸਾਥੀਆਂ ਨੂੰ ਇਹ ਕਹਿਣਾ ਹੈ ਉਹਦੇ ਵਾਸਤੇ ਸੁਨੀਲ ਜਾਖੜ ਦੀ ਆ ਪੰਜਾਬ ਬੀਜੇਪੀ ਦੀ ਪੰਚਾਇਤੀ ਦੀ ਕੋਈ ਲੋੜ ਨਹੀਂ ਸਾਬ ਮੋਦੀ ਸਾਹਿਬ ਦਾ ਸੈਂਟਰ ਦੀ ਸਰਕਾਰ ਦਾ ਸਾਰਿਆਂ ਦਾ ਅੱਜ ਮੁਲਕ ਹੈ ਸਾਰਿਆਂ ਵਾਸਤੇ ਇਕੱਠਾ ਇੱਕ ਮੁਲਕ ਹੈ ਅਸੀਂ ਮੁਲਕ ਦੇ ਉਹਦੇ ਵਸਿੰਦੇ ਆ ਤੇ ਜਿੰਨਾ ਕਿਸੇ ਦੇ ਬਣਦਾ ਗੁਜਰਾਤ ਦਾ ਬਣਦਾ ਉਹਨਾਂ ਹੀ ਮੋਦੀ ਸਾਹਿਬ ਦੇ ਉੱਤੇ ਪੰਜਾਬ ਦਾ ਬਣਦਾ ਤੇ ਉਹ ਹੱਕ ਉਹਨਾਂ ਨੇ ਆਪਣੇ ਆ ਪੂਰਾ ਕਰ ਦੇਣਾ ਮੈਂ ਜੇ ਚੱਲ ਕੇ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਹੈ ਪ੍ਰੈਸ ਕਾਨਫਰੰਸ ਵੀ ਰੱਖੀ ਹੈ ਮੈਂ ਇੱਥੇ ਕੋਈ ਟੂਰਿਜ਼ਮ ਕਰਨ ਨਹੀਂ ਆਇਆ ਦੇਖ ਕੇ ਫੋਟੋ ਖਿਚਾ ਕੇ ਤੁਰ ਜਾ ਜਿਵੇਂ ਕਹਰੇ ਹੱਤੋਂ ਤਨੀ ਮੈਂ ਤਾਂ ਲੋਕਾਂ ਨੂੰ ਭਰੋਸਾ ਦੇਣ ਆਇਆ ਵੀ ਕੇਂਦਰ ਸਰਕਾਰ ਕਨੇਓ ਕਿਸੇ ਕਿਸਮ ਦੀ ਕਸਰ ਨਹੀਂ ਰਹਿਣ ਦਿੰਦੇ ਜੋ ਸਾਡਾ ਰੋਲ ਹੈ ਜਿੰਨੇ ਕੁ ਲਾਇਕ ਜਿੰਨੇ ਕੁ ਯੋਗ ਹੈ ਅਸੀਂ ਆ ਅਸੀਂ ਕਰਾਂਗੇ ਪਰ ਸਰਕਾਰ ਜਿਹੜੀ ਪੰਜਾਬ ਦੀ ਸਮੇਂ ਦੀ ਸਰਕਾਰ ਹੈ ਉਹਨੂੰ ਜਗਾਣ ਆਏ ਆ ਉਹਨੂੰ ਜਾ ਕੇ ਗੱਲ ਕਰਕੇ ਭਗਵੰਦ ਮਾਨ ਜੀ ਅਜੇ ਵੀ ਜਾਗ ਜੋ ਕਿਉਂਕਿ ਅਜੇ ਹਰ ਨਿਬੜਿਆ ਨਹੀਂ ਕੰਮ ਚਾਰ ਦਿਨ ਹੋਰ ਬਰਸਾਤ ਦਿਖਾ ਰਹੇ ਐ ਇੱਥੇ ਉੱਤੇ ਜੋ ਕੁਝ ਹੋਣਾ ਹੈ ਉਤਲਾ ਪਾਣੀ ਇੱਥੇ ਆ ਕੇ ਡਿਗਣਾ ਸਾਰਾ ਇੱਥੇ ਆਪਾਂ ਆਪਾਂ ਆਪਣੀ ਆਪਾਂ ਚੱਟ ਚੇਲਾਗੇ ਇਹਦੇ ਵਾਸਤੇ ਜੋ ਜ਼ਿੰਮੇਵਾਰੀਆਂ ਬਣਦੇ ਉਹਦੇ ਵਾਸਤੇ ਮੈਂ ਖੁੱਲ ਕੇ ਗੱਲ ਉੱਥੇ ਕਰੂੰਗਾ ਪਰ ਇੱਕ ਭਰੋਸਾ ਦੇਣ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਅਸੀਂ ਆਪਦੇ ਰਾਜ ਨੇ ਰਾਜਨੀਤਿਕ ਕਿਹੜੀ ਕਰਨੀ ਬਾਤ ਚ ਕਰਨਾਂਗੇ ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ ਇਸੇ ਸੋਚ ਨਾਲ ਭਗਵੰਦ ਮਾਨ ਜੀ ਹੁਣ ਤਾਂ ਕੱਟੇ ਹੋ ਕੇ ਕਮਰ कसे ਕਰ ਲੋ ਆ ਤਾਂ ਸਾਮ ਲੋ ਜਿਵੇਂ ਆ ਕਹਿ ਰਹੇ ਵੀ ਆ ਤਾਂ ਪਾਣੀ ਦਾ ਨਿਕਲ ਜੂਆ ਸਮੱਸਿਆ ਖਤਮ ਨਹੀਂ ਹੋਣੀ ਸਾਬ ਆ ਜਿਹੜੀ ਸਿਲਟ ਕੱਟੀ ਜਾਂਦੀ ਹੈ ਸਿਲਟਾ ਸਾਡੀਆਂ ਕੱਢ ਦੇਣਗੇ ਪਹਿਲਾਂ ਵੀ ਹੁੰਦਾ ਰਿਹਾ ਹੁਣ ਵੀ ਹੋ ਰਿਹਾ ਹੈ ਸੁੱਤੀ ਰਹੀ ਹੈ ਸਰਕਾਰ ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ ਸਾਰੀਆਂ ਗੱਲਾਂ ਕਰਾਂਗੇ ਪਰ ਅੱਜ ਮੌਕਾ ਨਹੀਂ ਸਾਹਿਬ ਅੱਜ ਤੱਕ ਮੌਕਾ ਸਾਹਮਣ ਦਾ ਉਹਦੇ ਵਾਸਤੇ ਤੁਹਾਡੇ ਕੋਲ ਬੈਠਾ ਸਰ ਸਾਹਿਬ ਐਸਾ ਕਿਹੜਾ ਲਿਜੜੇ ਪਿੰਡਾਂ 'ਚ ਖੜੇ ਆ ਇੱਥੇ ਅਜੇ ਤੱਕ ਪ੍ਰਸ਼ਾਸਨ ਦੀ ਕੋਈ ਮਦਦ ਨਹੀਂ ਪਹੁੰਚੀ ਰਮਦਾਸ ਸੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ ਇਹ ਪਿੰਡਾਂ ਤੱਕ ਬਹੁਤ ਸਾਰੇ ਪਿੰਡਾਂ ਨੂੰ ਇਸ ਦੀ ਵੀ ਕੋਈ ਲੋੜ ਸਮਗਰੀ ਨਹੀਂ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ ਆਹ ਜ਼ਿੰਮੇਵਾਰੀਆਂ ਦੇਖੋ ਕੋਈ ਵੀ ਫੰਨੇਖਾ ਆ ਜੇ ਜਿਹੜੇ ਗੁਰੂ ਕਰਦੇ ਲੰਗਰ ਹੈ ਉਹ ਤਾਂ ਲੋਕ ਆਪਣੇ ਸਰਦਾਂ ਨਾਲ ਕਰ ਰਹੇ ਸਰ ਸੇਵਾ ਕਰਨ ਵਾਲੇ ਸੇਵਾ ਕਰ ਰਹੇ ਆ ਪਰ ਚਲ ਨੇ ਸਰਕਾਰ ਦਾ ਹੈ ਜ਼ਿੰਮੇਵਾਰੀ ਜਿਹਦੇ ਮੈਂ ਗੱਲ ਕਰਦਾ ਜ਼ਿੰਮੇਵਾਰੀ ਨਿਭਾਣਾ ਉਹ ਯਾਗ ਚਲਾਣਾ ਸਾਡਾ ਫਰਜ਼ ਬਣਦਾ ਹੈ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਹੈ ਸਰਕਾਰ ਕਹਿੰਦੇ ਸਰਕਾਰ ਵਿਸ਼ੇਸ਼ ਪੈਕੇਜ ਸਾਰਾ ਕੁਝ ਉਹਦੇ ਵਾਸਤੇ ਵੀ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ ਵਿਸ਼ੇਸ਼ ਪੈਕੇਜ ਵੀ ਐਵੇਂ ਤਾਂ ਤੁਰ ਕੇ ਆ ਨਹੀਂ ਦਾ ਸਾਡਾ ਮੰਗਣਾ ਪੈਂਦਾ ਹੈ ਪ੍ਰਪੋਜ਼ਲ ਬਣਾਣੀ ਪਊਗੀ ਸਾ ਬਣਾਊਗਾ ਕੌਣ ਸੁਨੀ ਜਾਖੜ ਨੇ ਦਾ ਬਣਾਣੀ ਸਾਡੀ ਪਾਰਟੀ ਸਾਰੇ ਪਾਰਟੀ ਮੈਂ ਕੀ ਕਹਾਂ ਇਹ ਤਾਂ ਦੇਖੋ ਕਹਾਣੀਆਂ ਸਭ ਜੀ ਮੇਰੇ ਖਿਆਲ ਚ ਇਹ ਸਮੱਸਲੇ ਸਾਰਿਆਂ ਦੀ ਟੈਲੀਫੋਨ ਤੇ ਲੈ ਲਓ ਸਾਰਿਆਂ ਦੀ ਰਾਏ ਵੀ ਪੰਜਾਬ ਦੀ ਮਤਦੋੜ ਚਾਹੀਦੀ ਹੈ ਕਿਸੇ ਨੇ ਉਹਨਾਂ ਦੇ ਭਗਵੰਦ ਮਾਨ ਜੀ ਨੇ ਫਿਰ ਫੋਟੋ ਕਚਾਣੀ ਰਖਾ ਲੈਣਗੇ ਇੱਕ ਮੀਟਿੰਗ ਬੁਲਾ ਰਹੀ ਐ ਜਿਹਦਾ ਦਿੱਤੇ ਹੱਥ ਲਾਓਗੇ ਕੋਈ ਨੁਕਤੀ ਸੀ ਨਿਕਲੂਗੀ ਸਾਰਾ ਕੁਝ ਹੋਇਆ ਪਹਿਲਾਂ ਜਾਨ ਹੈ ਤਾਂ ਜਾਨ ਹੈ ਪਹਿਲਾਂ ਕੋਈ ਨ ਕੋਈ ਘਰਾਂ ਚ ਪੀਣ ਦਾ ਪਾਣੀ ਹੈ ਨਹੀਂ ਉਹ ਕੋਈ ਪ੍ਰਾਈਵੇਟ ਸੰਸਥਾਾਂਾ ਐਨ ਜੀਓ ਜਾਂ ਕੋਈ ਗੁਰੂ ਘਰ ਵਾਲਾ ਜਿਹੜੇ ਵਿਚਾਰੇ ਇੱਥੇ ਸੋਸ਼ਲ ਉਹ ਕਰੀ ਜਾਂਦੇ ਆ ਕੋਈ ਤਾਂ ਸਰਕਾਰ ਕਰਵਾ ਦੇਵੇ ਮੀਟਿੰਗ ਹੋ ਜਾਂਦੀ ਹੁੰਦੀ ਸੀ ਕਿ ਜਦੋਂ ਘੜਾ ਤੋਂ ਪਹਿਲਾਂ ਸੌਣ ਤੋਂ ਪਹਿਲਾਂ ਪਹਿਲੇ ਇਸ ਵਿੱਚ ਉਹ ਸਾਰੀ ਕਮੀ ਰਹੇਗੀ ਇਸ ਵਾਰੀ ਕਮੀ ਰਹੇਗੀ ਸਾਹਿਬ ਪਿਛਲੀ ਵਾਰੀ ਕਿੱਥੇ ਹੋਈ ਸੀ ਪਿਛਲੀ ਵਾਰੀ ਸ਼ਾਦੀ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਸਾਲ ਪੂਰਾ ਸਾਲ ਗਿਰਾ ਆ ਗਈ ਸੀ ਯਾਦ ਹੈ ਤੁਹਾਨੂੰ ਉਸ ਤੋਂ ਕਿਸੇ ਨੇ ਨਹੀਂ ਕੀਤਾ ਸਰ ਮੇਰਾ ਮੈਂ ਮੈਂ ਕਹਾਂ ਜੀ ਸਾਨੂੰ ਵਾਇਡ ਕਰਦੇ ਪਈ ਮੈਂ ਇਹਦੀ ਗੱਲ ਕਰ ਰਿਹਾ ਮਨਾਂ ਜੀ ਤੁਹਾਡੀ ਤੁਹਾਡੀ ਗੱਲ ਪੰਜਾਬ ਵੈਸੇ ਬਥੇਰੀ ਸੁਣਦਾ ਤੁਹਾਡੇ ਤਾਂ ਮੈਂ ਨਹੀਂ ਬਸ ਸਰਕਾਰ ਦੇ ਵਾਸਤੇ ਗੱਲ ਨਹੀਂ ਹੈ ਦੇਖੋ ਸਰਕਾਰ ਦੇ ਵਾਸਤੇ ਜਿੱਦ ਨਹੀਂ ਆਇਆ ਨਾ ਫਿਰ ਤੁਸੀਂ ਕਹੋਗੇ ਆ ਕੇ ਉਤਲਿਆਂ ਨੇ ਸਾਹਮਣਾ ਲੈਣਾ ਆਪਾਂ ਚੁਣਿਆ ਇਹਨਾਂ ਨੂੰ ਮੈਂ ਤਾਂ ਇਹਨਾਂ ਨੂੰ ਜਗਾ ਦਈਏ ਤੇ ਨਹੀਂ ਹੈ ਤਾਂ ਸਭ ਸਰਕਾਰ ਤਾਂ ਹੈ ਜੂਗੀ ਸਭ ਫੌਜ ਨੂੰ ਬੁਲਾਣ ਤਾਂ ਸਭ ਫੌਜ ਕਿਹੜਾ ਮੈਨਾ ਕਰੀ ਜਾਂਦੀ ਹੈ ਆ ਜਿਹੜੇ ਹੁਣ ਬੇੜੇ ਆਏ ਐ ਫੌਜੀ ਲੈ ਕੇ ਆਈ ਹੈ ਸਭ ਔਏ ਫੌਜ ਨੂੰ ਆਰਮੀ ਆਰਮੀ ਕਹਿ ਲੋ ਜਿਹੜਾ ਮਸਲਾ ਹੈ ਜਿਹੜਾ ਅਪਰੇਸ਼ਨ ਹੈ ਉਹ ਪੰਜਾਬ ਸਰਕਾਰ ਦੇ ਸਿਰੋਪਾਣੀ ਲੰਘ ਚੁੱਕਿਆ ਇਹਨਾਂ ਦੇ ਹੱਥ ਵਾਸ ਕੁਝ ਨਹੀਂ ਹੈਗਾ ਕਿਉਂਕਿ ਹੁਣ ਆਰਮੀ ਆਈ ਹੈ ਹੁਣ ਬੋਟਸ ਆਈਆਂ ਨੇ ਹੁਣ ਜਾ ਕੇ ਬੇੜੇ ਆਏ ਨੇ ਇਹ ਸੈਂਟਰ ਵੱਲੋਂ ਭੇਜੇ ਜਾ ਰਹੇ ਜੀ ਸਰਕਾਰ ਕੀ ਦੇਖੋ ਸਰਕਾਰ ਮੈਂ ਜਦੋਂ ਕਹਿ ਵੀ ਉਹਦੇ ਵਾਸਤੇ ਸੁਨੀਲ ਦੀ ਕੋਈ ਪੰਚਾਇਤੀ ਦੀ ਲੋੜ ਨਹੀਂ ਸਾਹਿਬ ਜੀ ਜੇ ਮੁੱਖ ਮੰਤਰੀ ਟੈਲੀਫੋਨ ਚੱਕ ਕੇ ਜੇ ਹੋਮ ਮਿਨਿਸਟਰ ਸਾਹਿਬ ਨਾਲ ਜਾਂ ਪ੍ਰਾਈਮ ਮਿਨਿਸਟਰ ਆਫਿਸ ਨਾਲ ਜਾਂ ਐਨ ਡੀ ਆਰਫ ਦੇ ਸੈਂਟਰਲ ਕਮਾਂਡ ਨਾਲ ਗੱਲ ਕਰਨਗੇ ਸਾਰਾ ਕੁਝ ਆ ਜਾਊਗਾ ਕੋਈ ਕਹਿਣ ਵਾਲਾ ਜਾਗਿਆ ਤਾਂ ਸਹੀ ਸਰਕਾਰ ਸਾਹਿਬ ਉਹਨਾਂ ਨੇ ਮੰਗਿਆ ਮਹਿਸੂਸ ਕਰ ਰਿਹਾ ਜੀ ਉਹ ਕਹਿੰਦੇ ਨਹੀਂ ਉਹ ਕਹਿੰਦੇ ਆ ਵੀ ਮੈਂ ਮੰਗਾ ਕਿਉਂ ਮੈਂ ਮੰਗਾ ਕਿਉਂ ਸਾਹਿਬ ਜਦੋਂ ਜਦੋਂ ਕੁੰਗਰੂ ਬੰਲੇ ਸਾਹਿਬ ਫਿਰ ਨੱਚਣ ਦੀ ਗਾਦੀ ਸੰਗ ਹੈ ਤੁਸੀਂ ਵੋਟਾਂ ਮੰਗਣ ਦਾ ਲੋਕਾਂ ਦੇ ਘਰੇ-ਘਰੇ ਜਾਵੜੇ ਸੀ ਹੁਣ ਲੋਕਾਂ ਵਾਸਤੇ ਤੁਹਾਡੇ ਤੋਂ ਬੇੜੇ ਨਹੀਂ ਮੰਗੇ ਜਾਂਦੇ ਜਗਵੀਰ ਉਹ ਕਹਿ ਰਹੇ ਕਿ ਸ਼ਰਮ ਨਹੀਂ ਕਰਨੀ ਚਾਹੀਦੀ ਮੰਗਣ ਵਾਤੇ ਦੇਖੋ ਸਾਹਿਬ ਸ਼ਰਮ ਸ਼ੁਰੂ ਤਾਂ ਸਾਰਿਆਂ ਦੀ ਲੱਥੀ ਪਈ ਹੈ ਕਿਹੜੀ ਸ਼ਰਮ ਦੀ ਗੱਲ ਕਰੀ ਜਾਂਦੇ ਸਾਹਿਬ ਛੱਡੋ ਸ਼ਰਮ ਵਾਲੀਆਂ ਗੱਲਾਂ ਗੱਲ ਹੈ ਵੀ ਜ਼ਿੰਮੇਵਾਰੀ ਸੰਭਾਲੋ ਮੈਂ ਤਾਂ ਇਹ ਕਹਿਣਾ ਹੈ ਪੈਨੋ ਦਾ ਪਰ ਉਹਨਾਂ ਦੀ ਸ਼ਰਮ 'ਚ ਬਹੁਤ ਸਾਰੇ ਲੋਕ ਮਰ ਰਹੇ ਤੇ ਭੁੱਖੇ ਮਰ ਰਹੇ ਬਿਲਕੁਲ ਮਰ ਰਹੇ ਸਾਹਿਬ ਬਿਲਕੁਲ ਮਰ ਰਹੇ ਸਾਹਿਬ ਜੋ ਕੁਝ ਵੀ ਵਾਪਰ ਰਿਹਾ ਹੈ ਕੁਦਰਤ ਦੇ ਅੱਗੇ ਹੱਥ ਨਹੀਂ ਦਿੱਤਾ ਜਾ ਸਕਦਾ ਸਾਬ ਨਹੀਂ ਤਾਂ ਪਹਿਣਾ ਉਹ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸਲਾਹ ਦੇਣ ਵਾਲਾ ਮੈਂ ਕੌਣ ਹਾਂ ਸਾਬ ਮੈਂ ਤਾਂ ਲੋਕਾਂ ਦੀ ਇਹਦੇ ਨੌ ਜ਼ਿਲ੍ਹੇ ਪੰਜਾਬ ਦੇ ਅਫੈਕਟਡ ਹੋ ਗਏ ਨੇ ਕੇਂਦਰ ਦੀ ਨਜ਼ਰ ਹੈਗੀ ਹੈ ਵੈਸੇ ਕੇਂਦਰ ਦੀ ਨਜ਼ਰ ਛੱਡੋ ਸਾਬ ਆਗਵੰਦੀ ਮੁਰਕਾ ਬੈਠਾ ਪੰਜਾਬ ਆਪਣੇ ਸੂਬਾ ਬੈਠਾ ਅਰੇ ਅਨੇ ਅਰਚੀ ਹਿੰਦੂ ਦਾ ਪਰਸੋਂ ਦਾ ਬਿਆਨ ਆਇਆ ਹੈ ਵੀ ਬੋਲੋ ਭਗਵੰਤ ਮਾਨ ਜੀ ਕਿਸ ਚੀਜ਼ ਨੂੰ ਲੋੜ ਹੈ ਜਿੰਨੇ ਜੋਗਾ ਮੈਂ ਭੇਜਦਾ ਉਹਨਾਂ ਨੂੰ ਤਾਂ ਕੋਈ ਸੰਗ ਨਹੀਂ ਆਈ ਕਹਿਣ ਲੱਗੇ ਵੀ ਅਸੀਂ ਛੋਟੇ ਭਰਾ ਪੁਚਾਈਦਾ ਪੁਚਾਈਦਾ ਉਹ ਚਾਰ ਦੋਂ ਚਾਹੀਦਾ ਕੀ ਉਹ ਤਾਂ ਦੱਸੋ ਸਭ ਸਾਰਿਆਂ ਨੂੰ ਪੁਚਾਈਦਾ ਕੀ ਚਾਹੀਦਾ ਸਾਰੇ ਲੋਕਾਂ ਨੂੰ ਅਕਲ ਚਾਹੀਦੀ ਹੈ ਸਾਹਿਬ ਫਿਰ ਮਾੜੀ ਮੋਟੀ ਸ਼ਰਮ ਚਾਹੀਦੀ ਹੈ ਉਹ ਕੋਈ ਦੇ ਨਹੀਂ ਸਕਦਾ ਮੇਰੀ ਇੱਕ ਇੱਕ ਜ਼ਰੂਰ ਇਸ ਨੂੰ ਦਿਓ ਸੀਐਮ ਸਾਹਿਬ ਕੀ ਕਹਿਣਾ ਚਾਹੁੰਦੇ ਸੀ ਸੀਐਮ ਆਪ ਕਹਿੰਦੇ ਮੈਂ ਆਪਣਾ ਹੈਲੀਕਾਪਟਰ ਸ਼ਾਤਾ ਲੋਕਾਂ ਦੀ 3 ਵੀਲਰ ਤੇ ਲੱਦ ਕੇ ਲੈ ਜਾਣਾ ਸਾਹਿਬ ਮੈਂ ਆਇਤਾ ਬੇਨਤੀ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ ਆਂ ਨਟਕੀਆਂ ਛੱਡੋ ਸਾਹਿਬ ਇੱਥੇ ਹੈਲੀਕਾਪਟਰ ਕੀ ਕਰੂਗਾ ਸਾਹਿਬ ਪਾਣੀ ਪਹੁੰਚਾਊਗਾ ਪੈਕੇਟ ਸਿੱਟਣੇ ਆ ਤੇ ਜੇ ਹੈਲੀਕਾਪਟਰ ਦੇਣਾ ਹੀ ਸੀਗਾ ਤੇ ਬਿੱਲੇ ਹੀ ਖੜਾ ਸੀ ਤੁਸੀਂ ਤਾਂ ਮਦਰਾਸ ਗਏ ਸੀਗੇ ਤੇ ਉਦੋਂ ਭੇਜ ਦਿੰਦੇ ਆ ਫਿਰ ਨਾਟਕ ਕਰਨ ਦੀ ਕੀ ਲੋੜ ਸੀ ਹੈਲੀਕਾਪਟਰ ਤਾਂ Air Force ਦੇ ਬਥੇਰੇ ਤੁਰੇ ਫਿਰਦੇ ਆ ਉਹ ਗੁਰਦਾਸਪੁਰ ਕੱਢੇ ਸਾਹਿਬ ਬੱਚੇ ਕੱਢੇ ਉਥੋਂ CRP ਵਾਲੇ ਜਿਹੜੇ ਫਸੇ-ਵਸੇ ਉਹਨਾਂ ਨੂੰ ਕੱਢਿਆ ਕੋਈ BSF ਜਵਾਨ ਫਸੇ ਪਏ ਸਾਰੇ ਫਸੇ ਬੈਠੇ ਸਾਹਿਬ ਪਾਣੀ